ਇਨੀ ਮੁੰਡਿਆਂ ਨੇ ਗੱਡੀਆਂ ਦੇ ਵਿੱਚੋਂ ਡਾਟ ਕੱਢੇ, ਖੰਡੇ ਕੱਢੇ ਔਰ ਉਹਨਾਂ ਤਿੰਨਾਂ ਤੇ ਇਨੀ ਹਮਲਾ ਕਰ ਦਿੱਤਾ। ਜਿਹੜੇ ਦੁਕਾਨਦਾਰ ਇਹਨਾਂ ਨੂੰ ਪੈ ਗਏ, ਫਿਰ ਆਪਣੀਆਂ ਇਹ ਗੱਡੀਆਂ ਛੱਡ ਕੇ ਭੱਜ ਗਏ। ਇਸ ਵੇਲੇ ਪ੍ਰਸ਼ਾਸਨ ਦਾ ਬਿਲਕੁਲ ਕੰਟਰੋਲ ਹੈ ਨਹੀਂ। ਬਾਜ਼ਾਰ ਦੇ ਵਿੱਚ ਐਦਾਂ ਦੀ ਲੋਕਾਂ ਦੀ ਇੱਕ ਤਰ੍ਹਾਂ ਬਹੁਤ ਜ਼ਿਆਦਾ ਲੋਕ ਸਹਿਮੇ ਹੋਏ, ਇਹਨਾਂ ਤੋਂ ਲੋਕ ਡਰਦੇ ਆ।
ਗੜਸ਼ੰਕਰ ਦੇ ਕਸਬਾ ਸੈਲਾ ਖੁਰਦ 'ਚ ਮਾਹੌਲ ਉਸ ਸਮੇਂ ਤਣਾਅਪੂਰਨ ਹੋ ਗਿਆ, ਜਦੋਂ ਚਾਰ ਤੋਂ ਪੰਜ ਗੱਡੀਆਂ 'ਚ ਆਏ ਨੌਜਵਾਨਾਂ ਵੱਲੋਂ ਸਮਾਨ ਦੀ ਖਰੀਦ ਕਰਦੇ ਸਮੇਂ ਦੁਕਾਨਦਾਰ ਉੱਤੇ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ 'ਚ ਦੁਕਾਨਦਾਰ ਗੰਭੀਰ ਜ਼ਖਮੀ ਹੋ ਗਿਆ ਤੇ ਉਧਰ ਗੁੱਸੇ 'ਚ ਆਏ ਬਾਜ਼ਾਰ ਦੇ ਹੋਰ ਦੁਕਾਨਦਾਰਾਂ ਨੇ ਨੌਜਵਾਨਾਂ ਦੀ ਗੱਡੀ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਚਾਰ ਤੋਂ ਪੰਜ ਗੱਡੀਆਂ 'ਚ ਆਏ ਨੌਜਵਾਨ ਜੋ ਹੁਸ਼ਿਆਰਪੁਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੇ ਸੀ ਤੇ ਇਸ ਦੌਰਾਨ ਸੈਲਾ ਖੁਰਦ ਨਜ਼ਦੀਕ ਸਮਾਨ ਦੀ ਖਰੀਦਦਾਰੀ ਨੂੰ ਲੈ ਕੇ ਕੁਝ ਨੌਜਵਾਨਾਂ ਵੱਲੋਂ ਹਥਿਆਰਾਂ ਦੇ ਨਾਲ ਦੁਕਾਨਦਾਰ ਤੇ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਹ ਆਪਣੀ ਗੱਡੀ ਛੱਡ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਦੁਕਾਨਦਾਰ ਨੂੰ ਕਈ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਕਾਰਨ ਉਸ ਨੂੰ ਸਿਵਲ ਹਸਪਤਾਲ ਮਹਿਲਪੁਰ ਭਰਤੀ ਕਰਵਾਇਆ ਗਿਆ ਹੈ। ਇਸ ਮਾਮਲੇ 'ਚ ਲੋਕਾਂ ਵੱਲੋਂ ਪੁਲਿਸ ਤੇ ਅਣਗਹਿਲੀ ਵਰਤਣ ਦੇ ਇਲਜ਼ਾਮ ਵੀ ਲਗਾਏ ਗਏ ਨੇ।
ਹੈ ਨਹੀਂ ਕੋਈ ਇੱਥੇ ਬਾਜ਼ਾਰ ਦੇ ਵਿੱਚ ਇੱਕ ਇੱਕ ਘੰਟਾ ਇੱਥੇ ਜਾਮ ਲੱਗਦਾ, ਕੋਈ ਵੀ ਪੁਲਿਸ ਦਾ ਅਧਿਕਾਰੀ ਇੱਥੇ ਮੌਜੂਦ ਹੈ ਨਹੀਂ। ਇਹ ਗੱਲ ਅਸੀਂ ਪ੍ਰਸ਼ਾਸਨ ਨੂੰ ਕਹਿਣੀ ਚਾਹੁੰਦੇ ਹਾਂ ਕਿ ਕਮ ਸੇ ਕਮ ਤੁਸੀਂ ਆਪਣਾ ਥੋੜਾ ਕੰਟਰੋਲ ਤਾਂ ਰੱਖੋ, ਆਵਾਜਾਈ ਨੂੰ ਸਿੱਧੀ ਕਰੋ। ਔਰ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਇਹਨਾਂ ਬੰਦਿਆਂ ਦੇ ਉੱਤੇ ਇਹਨਾਂ ਇਹਨਾਂ ਬੰਦਿਆਂ ਦੇ ਉੱਤੇ ਜੇਕਰ ਪੁਲਿਸ ਨੇ ਤਿੰਨ ਸੌ ਸੱਤ ਦੀ ਕਾਰਵਾਈ ਨਾ ਕੀਤੀ, ਅਸੀਂ ਪੂਰਾ ਬਾਜ਼ਾਰ ਬੰਦ ਕਰਾਂਗੇ ਤਾਂ ਇੱਥੇ ਚੱਕਾ ਜਾਮ ਕਰਾਂਗੇ। ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਬਾਹਰੋਂ ਆ ਕੇ ਇੱਥੇ ਗੁੰਡਾਗਰਦੀ ਕਰਦੇ ਆ। ਇਹੀ ਮੇਰੀ ਇਹੀ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ, ਖਾਸ ਕਰਕੇ ਡੀਐਸਪੀ ਸਾਹਿਬ ਨੂੰ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਇਹਨਾਂ ਇਹਨਾਂ ਲੋਕਾਂ ਦੇ ਜਿਹੜੇ ਲੋਕ ਬਾਹਰੋਂ ਆ ਕੇ ਜਿਨ੍ਹਾਂ ਨੇ ਕਾਤਲਾਨਾ ਹਮਲਾ ਕੀਤਾ, ਮੁੰਡੇ ਨੂੰ ਨਹੀਂ ਟਾਇਰ ਥੱਲੇ ਦੇ ਦੇਣਾ ਸਰ ਉਹਦੇ ਨੂੰ, ਆ ਦੁਕਾਨਦਾਰ ਆਲੇ ਦੁਆਲੇ ਦੇਖਦੇ ਆ, ਤੇ ਇਹਨਾਂ ਨੇ ਸ਼ਰੇਆਮ ਗੁੰਡਾਗਰਦੀ ਕੀਤੀ। ਇਹਨਾਂ ਦੇ ਖਿਲਾਫ ਇਹਨੀ ਡਾਟ ਮਾਰੀ, ਅੰਦਰੋਂ ਡਾਟ ਕੱਢ ਕੇ ਉਹ ਮੁੰਡਾ ਦਾਖਲਾ, ਦੋ ਮੁੰਡੇ ਤਿੰਨ ਦਾਖਲਾ ਸਾਡੇ ਮੁੰਡੇ, ਇਹਨਾਂ ਦੇ ਉੱਤੇ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਇਹੀ ਸਾਡੀ ਮੰਗ ਆ।
ਉਧਰ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਦੁਕਾਨ ਤੋਂ ਸਮਾਨ ਲੈਣ ਨੂੰ ਲੈ ਕੇ ਲੜਾਈ ਹੋਈ ਹੈ ਤੇ ਗੱਡੀ ਨੂੰ ਅੱਗ ਵੀ ਲਾਈ ਗਈ ਹੈ। ਉਹਨਾਂ ਕਿਹਾ ਕਿ ਇਹ ਲੜਾਈ ਕਿਉਂ ਹੋਈ ਤੇ ਕਿੰਨੇ ਮੁੰਡੇ ਸੀ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ।
ਇੱਥੇ ਬਾਜ਼ਾਰ ਦੇ ਵਿੱਚ ਕੋਈ ਸ਼ਾਪਿੰਗ ਕਰਨ ਵੇਲੇ ਇਹਨਾਂ ਦੀ ਕੋਈ ਝਗੜਾ ਹੋ ਗਿਆ ਤੇ ਝਗੜੇ ਦੌਰਾਨ ਗੱਡੀ ਨੂੰ ਵੀ ਅੱਗ ਲਾਈ ਹੈ ਤੇ ਅਸੀਂ ਮੌਕੇ ਤੇ ਪਹੁੰਚ ਗਏ ਆ। ਬਿਆਨ ਲੈ ਕੇ ਅਮ, ਅਮ, ਪੀੜਤਾਂ ਦੇ ਬਿਆਨ ਲੈ ਕੇ ਬਣਦੀ ਕਾਰਵਾਈ ਕੀਤੀ ਜਾਊ।
ਇਹ ਸਰ ਕਿੱਥੇ ਹੋਈ ਇਹ ਕਿ- ਕਿਹੜੀ ਜਗ੍ਹਾ?
ਇੱਥੇ ਅੱਡਾ ਸੈਲਾ ਖੁਰਦ ਵਿਖੇ।
ਤੇ ਸਰ, ਪਤਾ ਲੱਗਿਆ ਕੋਈ ਕਾਰਨ ਲੜਾਈ ਦਾ ਕੋਈ ਇੱਦਾਂ ਕੋਈ?
ਨਹੀਂ, ਹਾਲੇ ਕੋਈ ਨਹੀਂ ਪਤਾ ਲੱਗਾ, ਇਹ ਉਹਨਾਂ ਦੇ ਬਿਆਨ ਲੈਣ ਤੋਂ ਬਾਅਦ ਪਤਾ ਲੱਗੂਗਾ।
ਕਿੰਨੇ ਕੁ ਕਿੰਨੇ ਵਿਅਕਤੀ ਸੀ, ਇੱਦਾਂ ਕੋਈ ਪਤਾ ਲੱਗਿਆ ਨਹੀਂ?
ਹਾਲੇ ਕੋਈ ਪਤਾ ਨਹੀਂ ਲੱਗਿਆ।
ਜ਼ਿਕਰਯੋਗ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਟ੍ਰੈਫਿਕ ਨੂੰ ਲੈ ਕੇ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਤੇ ਹਾਦਸੇ ਬਾਰੇ ਪੁਲਿਸ ਨੂੰ ਸੂਚਿਤ ਕਰਨ ਤੋਂ ਬਾਅਦ ਵੀ ਪੁਲਿਸ ਘੰਟਿਆਂ ਬਾਅਦ ਮੌਕੇ ਤੇ ਪਹੁੰਚੀ ਹੈ, ਪਰ ਇਹ ਲੜਾਈ ਆਖਰ ਕਿਉਂ ਹੋਈ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, punjabi lok channel.